ਪਿਆਰੇ ਦੋਸਤੋ, ਮੈਂ ਤੁਹਾਨੂੰ ਇੱਕ ਬਹੁਤ ਸ਼ਾਨਦਾਰ ਪ੍ਰਾਪਰਟੀ ਦਿਖਾਉਣ ਲੱਗਿਆ ਜਿਹਦਾ ਦੋ ਸੌ ਚੌਂਹਠ ਫੁੱਟ ਫਰੰਟ ਆ ਤੇ ਪਿੰਡ ਦੀ ਬਿਲਕੁਲ ਨਿਆਈ, ਮਤਲਬ ਜਿੱਥੋਂ ਪਿੰਡ ਦੇ ਘਰ ਖਤਮ ਹੁੰਦੇ ਆ ਉੱਥੇ ਇਹ ਪ੍ਰਾਪਰਟੀ ਆ ਜਿਹੜੀ ਆ ਸ਼ੁਰੂ ਹੋ ਜਾਂਦੀ ਆ। ਆ ਜਿਹੜੀਆਂ ਡੇਕਾਂ ਲੱਗੀਆਂ ਹੋਈਆਂ ਇਹ ਬਿਲਕੁਲ ਇਸੇ ਪ੍ਰਾਪਰਟੀ ਦੇ ਹੀ ਮੱਥੇ ਤੇ ਲੱਗੀਆਂ ਹੋਈਆਂ। ਮਤਲਬ ਪਿੰਡ ਦੀ ਪ੍ਰਾਪਰਟੀ ਆ ਪਰ ਖੇਤ ਵਰਗਾ ਮਾਹੌਲ ਆਪਾਂ ਇਹ ਕਹਿ ਸਕਦੇ ਆ। ਕੋਠੀ ਆ, ਬਹੁਤ ਸ਼ਾਨਦਾਰ ਕੋਠੀ ਪਈ ਆ, ਤਕਰੀਬਨ ਤਿੰਨ ਸਵਾ ਤਿੰਨ ਕਨਾਲ ਦੇ ਵਿੱਚ ਕੋਠੀ ਪਈ ਆ ਤੇ ਦੋ ਕਿੱਲੇ ਇਹ ਜ਼ਮੀਨ ਦੇ ਆ ਸੱਜਣੋ, ਦੋ ਕਿੱਲੇ ਜ਼ਮੀਨ ਦੇ ਆ। ਜੇ ਤੁਸੀਂ ਇਕੱਲੀ ਭਰਤ ਦੀ ਗੱਲ ਹੀ ਕਰੋ ਨਾ, ਇਸ ਦੇ ਵਿੱਚ ਭਰਤ ਜੇ ਅੱਜ ਪਾਉਣੀ ਹੋਵੇ ਤਾਂ ਭਰਤ ਪੈ ਜੂਗੀ ਪੰਜ ਸੱਤ ਲੱਖ ਰੁਪਏ ਦੀ ਭਰਤ ਪੈ ਜੂਗੀ। ਇਹਦੇ ਵਿੱਚ ਭਰਤ ਲ- ਪਈ ਹੋਈ ਆ, ਇੰਟਰਲੋਕ ਲੱਗਿਆ ਹੋਇਆ। ਇੱਥੋਂ ਤੱਕ ਤੁਸੀਂ ਦੇਖੋ ਵੀ ਜਿਹੜੇ ਇਹਦੇ ਵਿੱਚ ਨਾ ਬਾਗ ਦੇ ਵਿੱਚ ਬੂਟੇ ਲਾਏ ਨਾ, ਸੀਤਾਫਲ ਦੇ ਬੂਟੇ ਵੀ ਲਾਏ ਹੋਏ ਆ। ਹੋ ਸਕਦਾ ਸੀਤਾਫਲ ਦਾ ਨਾਂ ਲੈ ਕੇ ਇਸ ਕੋਠੀ ਦੇ ਵਿੱਚ ਇੰਟਰਸਟ ਆ ਜਿਹੜਾ ਕੈਪਟਨ ਅਮਰਿੰਦਰ ਸਿੰਘ ਹੋਣਾ ਦਾ ਵੀ ਜਾਗ ਪਏ, ਤੁਹਾਨੂੰ ਪਤਾ ਹੀ ਆ ਸੱਜਣੋ। ਤੁਹਾਨੂੰ ਨਾ ਇੱਕ ਗੱਲ ਹੋਰ ਕਹਿ ਦਿਆਂ ਕਿ ਜਿਹੜੀ ਚੀਜ਼ ਦਿਖਾਉਣੀ ਚਾਹੁੰਦਾ ਉਹ ਇਹ ਆ ਵੀ ਜਿਹੜੇ ਸੱਜਣ ਦੀ ਇਹ ਪ੍ਰਾਪਰਟੀ ਆ, ਇਹ ਕੋਈ ਹਿੱਸੇਦਾਰੀ ਨਹੀਂ ਇਹਦੇ ਵਿੱਚ, ਇਹ ਖਾਸ ਨੰਬਰ ਆ। ਬਹੁਤ ਵਾਰ ਕੀ ਹੁੰਦਾ ਕਿ ਪ੍ਰਾਪਰਟੀ ਪਈ ਹੁੰਦੀ ਆ ਪਰ ਉਹ ਸਾਂਝੇ ਮੁਸ਼ਤਰਕੇ 'ਚ ਪਈ ਵੀ ਹੁੰਦੀ ਆ, ਕੱਲ ਨੂੰ ਰੱਟਾ ਪੈ ਜਾਂਦਾ ਜੀ ਇਹ ਤਾਂ ਮੇਰਾ ਨਹੀਂ, ਇਹ ਫਲਾਨੇ ਦਾ ਬਣਦਾ। ਇਹ ਮਤਲਬ ਤਕਸੀਮ ਹੋਏ ਵੇ ਖਾਸ ਨੰਬਰ ਆ, ਜਿਹੜੇ ਨੰਬਰਾਂ ਤੇ ਆਪਾਂ ਖੜੇ ਆ ਉਹੀ ਨੰਬਰ ਪਟਵਾਰੀ ਤੋਂ ਲਿਆ ਕੇ ਕਾਨੂੰਗੋ ਤੋਂ ਲੈ ਕੇ ਨਕਸ਼ੇ ਤੇ ਤੁਸੀਂ ਚੈੱਕ ਕਰਾ ਸਕਦੇ ਆ, ਉਹੀ ਨੰਬਰ ਆ। ਆਨਲਾਈਨ ਤੁਸੀਂ ਚੈੱਕ ਕਰਨਾ ਚਾਹੋ ਜਾਂ ਕਿਸੇ ਤੋਂ ਚੈੱਕ ਕਰਾਉਣਾ ਚਾਹੋ ਤਾਂ ਇਹ ਬਿਲਕੁਲ ਖਾਸ ਨੰਬਰ ਆ। ਨੰਬਰ ਦੋ ਤੇ ਇਹ ਪ੍ਰਾਪਰਟੀ ਕਿਸੇ ਵਪਾਰੀ ਬੰਦੇ ਦੀ ਪ੍ਰਾਪਰਟੀ ਨਹੀਂ ਬਈ ਪਾਇਆ ਜੀ ਤੇ ਉਹ ਵੇਚਿਆ, ਉਹ ਨਹੀਂ ਕੇਸ। ਇਹ ਪ੍ਰਾਪਰਟੀ ਇੱਕ ਅ, ਪਿਆਰੇ ਸੱਜਣ ਦੀ ਪ੍ਰਾਪਰਟੀ ਆ ਜਿਹੜੀ ਉਹ ਆਪਣੀ ਪ੍ਰਾਪਰਟੀ ਆਪਣੀ ਇੱਛਾ ਨਾਲ ਵੇਚਣੀ ਚਾਹੁੰਦੇ ਆ, ਕਿਉਂਕਿ ਤਿੰਨ ਕਨਾਲਾਂ 'ਚ ਅ, ਕੋਠੀ ਆ, ਤਕਰੀਬਨ ਇੱਕ ਕਿੱਲਾ ਪੰਜ ਕਨਾਲ ਥਾਂ ਫ੍ਰੀ ਆ, ਤਾਂ ਉਹਦੇ ਲਈ ਇੱਥੇ ਮੋਟਰ ਕਨੈਕਸ਼ਨ ਲੱਗਿਆ ਹੋਇਆ ਖੇਤਾਂ ਵਾਲਾ। ਜੇ ਆਪਾਂ ਮੋਟਰ ਕਨੈਕਸ਼ਨ ਦੀ ਗੱਲ ਹੀ ਕਰੀਏ ਨਾ ਇਕੱਲੇ ਦੀ, ਤਾਂ ਤਕਰੀਬਨ ਸੱਤ ਅੱਠ ਲੱਖ ਦਾ ਮੋਟਰ ਕਨੈਕਸ਼ਨ ਮਿਲਦਾ ਅੱਜ ਕੱਲ। ਜਿੱਥੇ ਆਪਾਂ ਖੜੇ ਆ ਰਕਬਾ, ਇਹ ਰਕਬਾ ਏ ਜਿੱਥੇ ਆਪਾਂ ਖੜੇ ਆ। ਇਸ ਕੋਠੀ ਤੋਂ ਨਾ ਤੁਹਾਨੂੰ ਦਸ ਮਿੰਟ ਦੀ ਦੂਰੀ ਤੇ ਏਅਰਪੋਰਟ, ਡੋਮੈਸਟਿਕ ਏਅਰਪੋਰਟ ਹੈ ਹਲਵਾਰੇ ਵਾਲਾ, ਤੁਹਾਨੂੰ ਪੰਦਰਾਂ ਮਿੰਟ ਦੀ ਦੂਰੀ ਤੇ ਲੁਧਿਆਣਾ ਹੈ, ਤੁਹਾਨੂੰ ਦਸ ਪੰਦਰਾਂ ਮਿੰਟ ਦੀ ਦੂਰੀ ਤੇ ਉੱਪਰ ਹੀ ਹੈਗਾ ਜਗਰਾਉਂ, ਤੁਹਾਨੂੰ ਸਿਰਫ ਤਿੰਨ ਮਿੰਟ ਦੀ ਦੂਰੀ ਤੇ ਮੁੱਲਾਪੁਰ ਹੈ, ਜਿੱਥੇ ਤੁਹਾਨੂੰ ਮਿਲ ਜੂਗਾ ਆਊਟਲੈਟ ਮਿਲ ਜੂਗਾ, ਫੂਡ ਕੋਰਟ ਮਿਲ ਜਾਣਗੇ, ਜਿੱਥੇ ਤੁਹਾਨੂੰ ਦੋ ਤਿੰਨ ਮਿੰਟ ਦੀ ਦੂਰੀ ਤੇ ਵੱਡਾ ਕਰਿਆਨਾ ਸਟੋਰ ਮਿਲ ਜੂਗਾ, ਤੁਹਾਡੇ ਬੱਚਿਆਂ ਵਾਲਾ ਸਕੂਲ ਦੋ ਮਿੰਟ ਦੀ ਦੂਰੀ ਤੇ ਆ, ਇੱਕ ਮਿੰਟ ਦੀ ਦੂਰੀ ਤੇ ਬਹੁਤ ਚੰਗਾ ਖੇਡ ਸਟੇਡੀਅਮ ਆ ਸੱਜਣੋ। ਤੇ ਨਾਲ ਦੀ ਨਾਲ ਇਸ ਪਿੰਡ ਨੂੰ ਛੇ ਸੱਤ ਬਹੁਤ ਵਧੀਆ ਸੜਕਾਂ ਆਉਂਦੀਆਂ। ਇੱਕ ਮੁੱਲਾਪੁਰ ਦੇ ਕੋਲੇ ਇੱਕ ਬਹੁਤ ਮਹਿੰਗੀ ਕਲੋਨੀ ਬਣੀ ਹੋਈ ਆ, ਬਹੁਤ ਸੋਹਣੀ, ਉਹ ਵੀ ਰਕਬੇ ਪਿੰਡ ਦੀ ਜ਼ਮੀਨ ਦੀ ਹੋਈ ਹੈ ਸੱਜਣੋ। ਹੋਰ ਵੀ ਪ੍ਰਾਪਰਟੀ ਬਾਰੇ ਬਹੁਤ ਗੱਲਾਂ ਆਜੋ ਕਰਦੇ ਹਾਂ।
ਫਿਰ ਤੁਸੀਂ ਕੋਠੀ ਮੈਂ ਤੁਹਾਨੂੰ ਬਾਅਦ ਚ ਦਿਖਾਉਣਾ। ਕੋਠੀ ਤੋਂ ਬਿਨਾਂ ਜੇ ਆਪਾਂ ਆਮ ਜਿਵੇਂ ਸਾਡਾ ਘਰ ਪਾਇਆ ਹੋਇਆ, ਮਤਲਬ ਅਸੀਂ ਇਸ ਤਰ੍ਹਾਂ ਦੇ ਘਰ 'ਚ ਬਹਿੰਦੇ ਹਾਂ, ਇਹ ਕੋਠੀ ਤੋਂ ਇਲਾਵਾ ਆਪਾਂ ਕਹਿ ਲਈਏ ਵੀ ਚਾਹੇ ਇਸ ਕੋਠੀ ਨੂੰ ਸਾਂਭਣ ਵਾਲਿਆਂ ਵਾਸਤੇ ਜਾਂ ਨੌਕਰਾਂ ਵਾਸਤੇ ਇਸ ਤਰ੍ਹਾਂ ਦਾ ਘਰ ਆ। ਆਹ ਦੇਖੋ, ਆਹ ਜਨਰੇਟਰ, ਜਿਹੜੀ ਵੀ ਚੀਜ਼ ਮੈਂ ਤੁਹਾਨੂੰ ਦਿਖਾਊਂਗਾ, ਆਹ ਜਨਰੇਟਰ ਪਿਆ। ਇਹ ਇਸੇ ਤਰ੍ਹਾਂ ਹੀ ਜਿਹੜੀਆਂ ਵੀ ਚੀਜ਼ਾਂ ਤੁਸੀਂ ਕੋਠੀ ਦੇ ਵਿੱਚ ਬੈੱਡ ਦੇਖੋਗੇ, ਏਸੀ ਦੇਖੋਗੇ, ਜੋ ਵੀ ਚੀਜ਼ਾਂ ਤੁਹਾਨੂੰ ਕੋਠੀ ਦੇ ਵਿੱਚ ਉਹ ਸਾਰੀਆਂ ਵਿੱਚੇ ਹੀ ਮਿਲ ਜਾਣੀਆਂ। ਕੋਈ ਐ ਨਹੀਂ ਟੂਟੀ ਜਾਂ ਸੁੱਚ ਵੀ ਨਹੀਂ ਖੋਲੂਗਾ। ਆਹ ਦੇਖੋ, ਬਾਹਰ ਵਾਸਤੇ ਬਾਥਰੂਮ ਬਣਿਆ ਹੋਇਆ, ਮਤਲਬ ਬਾਥਰੂਮ ਕਿੱਡੇ ਕਿੱਡੇ ਬਾਥਰੂਮ ਬਣੇ ਹੋਏ ਆ। ਇਹ ਬਾਥਰੂਮ ਹੋ ਗਏ। ਆਹ ਦੇਖੋ, ਆਹ ਮਤਲਬ ਜਿਵੇਂ ਕਈ ਵਾਰੀ ਆਪਾਂ ਬਾਈ ਹੁਣੀ, ਕਿਉਂਕਿ ਪ੍ਰਾਪਰਟੀ ਹੈ ਜਿਹੜੀ ਮਗਰੋਂ ਸਾਂਭਦੇ ਸੀ ਉਹਨਾਂ ਲਈ। ਆਹ ਦੇਖੋ ਕਿਚਨ, ਆਹ ਦੇਖੋ ਕਿੱਡੀ ਕਿਚਨ ਬਣੀ ਹੋਈ ਆ, ਠੀਕ ਆ। ਫਿਰ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਬਈ ਜਿਵੇਂ ਇਧਰਲੇ ਪਾਸੇ ਗਰਾਜ ਬਣਿਆ ਹੋਇਆ, ਆਹ ਦੇਖੋ ਇੱਥੇ ਤੁਹਾਡੀ ਗੱਡੀ ਖੜ ਸਕਦੀ ਹੈ। ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਾਂ, ਇਹਦੇ ਅੱਧਾ ਕਿੱਲਾ ਤਾਂ ਨਾਲ ਲੱਗ ਜਾਂਦਾ ਕੋਠੀ ਦੇ ਇਧਰਲੇ ਪਾਸੇ, ਇੱਕ ਕਿੱਲਾ ਇਹਦੇ ਮਗਰਲੇ ਪਾਸੇ ਆ, ਇਦੋਂ ਪਿਛਲੇ ਪਾਸੇ ਇੱਕ ਕਿੱਲਾ। ਜਿਵੇਂ ਮੰਨ ਲਓ ਤੁਸੀਂ ਡੈਰੀ ਫਾਰਮ ਖੋਲ੍ਹਣਾ ਕੋਈ ਗਾਈਆਂ ਦਾ, ਮੱਝਾਂ ਦਾ, ਤਾਂ ਤੁਸੀਂ ਇੱਥੋਂ ਦਰਵਾਜ਼ਾ ਕੱਢ ਕੇ ਅੰਦਰਲੇ ਪਾਸੇ ਵੀ ਕੰਮ ਕਰ ਸਕਦੇ। ਕੋਈ ਫਾਰਮ ਖੋਲ੍ਹਣਾ, ਕੋਈ ਘੋੜਿਆਂ ਦਾ ਫਾਰਮ ਬਣਾਉਣਾ, ਕੋਈ ਬਾਗ ਲਾਉਣਾ ਤੁਸੀਂ, ਤਾਂ ਆਹ ਦੇਖੋ ਆਹ ਕਿੱਡਾ ਵੱਡਾ ਹਾਲ ਆ ਇਹਦੇ। ਇਹ ਕੋਠੀ ਤੋਂ ਬਾਹਰ ਬਾਹਰ ਆ, ਮਤਲਬ ਕਹਿਣ ਤੋਂ ਭਾਵ ਇੱਕ ਫਾਲਤੂ ਇਮਾਰਤ ਆ ਇਹ। ਆਹ ਦੇਖੋ ਸਟੋਰ ਬਣਿਆ ਹੋਇਆ। ਜੇ ਤੁਹਾਡਾ ਕੋਈ ਮਹਿਮਾਨ ਆਇਆ ਜਾਂ ਤੁਹਾਡੇ ਤੁਸੀਂ ਆਪਣੇ ਕੋਠੀ ਦੇ ਵਿੱਚ ਨੌਕਰ ਰੱਖਿਆ ਤਾਂ ਕੋਈ ਇਸ ਤਰ੍ਹਾਂ ਦਾ, ਆਹ ਦੇਖੋ ਆਹ ਬੈਠਕ ਪਈ ਹੋਈ ਆ, ਮਤਲਬ ਪੂਰਾ ਸ਼ਾਨਦਾਰ। ਆਪਾਂ ਕਹਿ ਲਈਏ ਵੀ ਜੇ ਐਡਾ ਮਕਾਨ ਹੀ ਪਾਉਣਾ ਹੋਵੇ, ਕੋਠੀ ਨੂੰ ਪਾਸੇ ਛੱਡ ਦਈਏ, ਤਾਂ ਐਡਾ ਮਕਾਨ ਇੱਟਾਂ ਲੈਂਟਰ ਪੈ ਕੇ ਸਾਰੀ ਤਿਆਰੀ ਹੋ ਕੇ ਇਸ ਤਰ੍ਹਾਂ ਦਾ ਰੰਗ ਹੋ ਕੇ ਐਡਾ ਮਕਾਨ ਹੀ ਵੀਹ ਲੱਖ ਰੁਪਈਏ ਨਾਲ ਤਿਆਰ ਹੋਊਗਾ। ਮੈਨੂੰ ਪਤਾ ਵੀ ਜੇ ਐਡਾ ਮਕਾਨ ਹੀ ਤਿਆਰ ਕਰਨਾ ਹੋਵੇ ਤੇ ਇਹ ਮਕਾਨ ਵੀ ਤੁਹਾਨੂੰ ਵਿੱਚੇ ਮਿਲ ਰਿਹਾ, ਜਨਰੇਟਰ ਮਿਲ ਰਿਹਾ, ਮੋਟਰ ਦਾ ਕਨੈਕਸ਼ਨ ਮਿਲ ਰਿਹਾ। ਉਦੋਂ ਬਾਅਦ ਆ ਜਾਓ ਇੱਧਰਲੇ ਪਾਸੇ, ਇੱਧਰਲੇ ਪਾਸੇ ਆ ਜਾਓ। ਇੱਧਰਲੇ ਪਾਸੇ ਤੁਹਾਨੂੰ ਮਿਲ ਰਿਹਾ ਸੱਜਣੋ, ਆਹ ਤਾਂ ਕੋਠੀ ਆ, ਕੋਠੀ ਦੇ ਅੰਦਰ ਚੱਲਦੇ ਆ ਬਾਅਦ ਦੇ ਵਿੱਚ, ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ। ਆਹ ਦੇਖੋ ਬਾਹਰਲੇ ਪਾਸੇ, ਬਾਹਰਲੇ ਪਾਸੇ ਜਿਵੇਂ ਕਿਸੇ ਬੰਦੇ ਨੇ ਇੱਥੇ ਇਸ ਥਾਂ ਤੇ ਪੂਲ ਬਣਾਉਣਾ, ਤੁਹਾਨੂੰ ਪੂਲ ਮਿਲ ਜੂਗਾ। ਤੁਹਾਨੂੰ ਤੁਸੀਂ ਕੋਈ ਜਾਨਵਰ ਰੱਖਣਾ, ਇੱਥੇ ਤੁਹਾਨੂੰ ਲੱਗਦਾ ਕਿ ਯਾਰ ਇੱਥੇ ਘੋੜਾ ਖੜਾ ਸੋਹਣਾ ਲੱਗੇ, ਜਾਂ ਗਾਈ ਖੜੀ ਸੋਹਣੀ ਲੱਗੇ, ਜਾਂ ਪੰਛੀ, ਜਾਂ ਕੋਈ ਕੁੱਤਿਆਂ ਵਾਸਤੇ ਬਣਾਉਣਾ, ਜਾਂ ਕੋਈ ਵੀ ਇਸ ਤਰ੍ਹਾਂ ਦਾ ਸਿਸਟਮ ਬਣਾਉਣਾ, ਜਾਂ ਬਾਗ ਹੀ ਲਾਉਣਾ ਉਹ। ਫਿਰ ਇਹਨਾਂ ਨੇ ਸੀਵਰੇਜ ਸਿਸਟਮ ਬਹੁਤ ਸ਼ਾਨਦਾਰ ਤਰੀਕੇ ਨਾਲ ਸੀਵਰੇਜ ਪਾਇਆ ਹੋਇਆ। ਮਤਲਬ ਕਈ ਵਾਰੀ ਬੰਦਾ ਇਹ ਸੋਚਦਾ ਕਿ ਪਿੰਡ ਦੀ ਨਿਆਈ ਦੀ ਕੋਠੀ ਆ ਵੀ ਕਦੇ ਇਹ ਨਾ ਹੋਵੇ ਗੰਦੇ ਪਾਣੀ ਦਾ ਨਿਕਾਸ ਨਾ ਹੁੰਦਾ ਹੋਵੇ, ਤਾਂ ਗੰਦੇ ਪਾਣੀ ਦੇ ਨਿਕਾਸ ਦਾ ਇਹਨਾਂ ਨੇ ਬਹੁਤ ਧਿਆਨ ਰੱਖਿਆ। ਐਨ ਆਰ ਆਈ ਬੰਦੇ ਦੀ ਕੋਠੀ ਆ, ਮਤਲਬ ਐਂ ਨੀਗਾ ਵੀ ਵਪਾਰੀ ਬੰਦੇ ਨੇ ਸ਼ੌਂਕ ਨਾਲ ਕੋਠੀ ਪਾਈ ਆ। ਇੱਕ ਇੱਕ ਚੀਜ਼ ਸ਼ਾਨਦਾਰ ਲੱਗੀ ਆ, ਪੱਥਰ ਤੋਂ ਲੈ ਕੇ ਕੰਧਾਂ ਦੇ ਮਟੀਰੀਅਲ ਤੱਕ ਕੋਈ ਵੀ ਬੰਦਾ ਮਟੀਰੀਅਲ ਟੈਸਟ ਕਰ ਸਕਦਾ ਇਸ ਕੋਠੀ ਦਾ, ਇੰਨਾ ਸ਼ਾਨਦਾਰ ਕੰਮ ਹੋਇਆ ਹੋਇਆ। ਮੈਂ ਤੁਹਾਨੂੰ ਕੋਠੀ ਅੰਦਰਲੇ ਪਾਸੇ ਤੋਂ ਦਿਖਾ ਦਿੰਨਾ। ਅੰਦਰਲੇ ਪਾਸੇ ਤੁਸੀਂ ਵੜੋਗੇ, ਆ ਇਹਦੀ ਆ ਗਈ ਲੌਬੀ ਕੋਠੀ ਦੀ। ਇੱਧਰਲੇ ਪਾਸੇ ਆ ਗਿਆ, ਤੁਸੀਂ ਮਹਿਮਾਨ ਆਏ ਹੋਏ ਆ, ਇੱਥੇ ਬੈਠ ਕੇ ਖਾਣਾ ਖਾਣਾ ਪਰਿਵਾਰ ਨੇ, ਤਾਂ ਰਸੋਈ ਦੇ ਨਾਲ ਇੱਧਰਲੇ ਪਾਸੇ ਖਾਣਾ ਖਾਣ ਵਾਸਤੇ ਆ ਗਿਆ। ਇੱਧਰਲੇ ਪਾਸੇ ਸ਼ਾਨਦਾਰ ਰਸੋਈ, ਰਸੋਈ ਦੇ ਵਿੱਚੋਂ ਇੱਕ ਵੀ ਚੀਜ਼ ਮਤਲਬ ਕੁਛ ਵੀ ਸਾਰਾ ਕੁਛ ਇਹਨਾਂ ਨੇ, ਕੋਈ ਆ ਚਿਮਨੀ ਦੇਖੋ ਕਿੰਨੀ ਘੈਂਟ ਲੱਗੀ ਹੋਈ ਆ, ਆਹ ਦੇਖੋ ਕਿੱਡੀਆਂ ਵਧੀਆ ਮਤਲਬ ਕਬਟ ਬਣੀਆਂ ਹੋਈਆਂ, ਫਰਿੱਜ ਲੱਗੀ ਹੋਈ ਆ, ਪੱਖਾ, ਕੋਈ ਸੁੱਚ ਨਹੀਂ ਹਿਲਾਈ ਜਾਊਗੀ, ਪੱਖਾ ਨਹੀਂ, ਕੁਛ ਵੀ ਚੀਜ਼ ਛੇੜੀ ਨਹੀਂ ਜਾਊਗੀ, ਸਭ ਕੁਝ ਤੁਹਾਨੂੰ ਮਿਲੂਗਾ। ਆਜੋ ਇੱਧਰਲੇ ਪਾਸੇ ਤੁਹਾਨੂੰ ਮੈਂ ਦਿਖਾ ਦਿੰਦਾ ਬੈੱਡਰੂਮ। ਆਹ ਦੇਖੋ ਬਣਿਆ ਹੋਇਆ, ਆਹ ਦੇਖੋ ਬੈੱਡਰੂਮ ਬਣਿਆ ਹੋਇਆ, ਏਸੀ ਲੱਗਿਆ ਹੋਇਆ। ਆਹ ਦੇਖੋ ਵਾਸ਼ਰੂਮ ਕਿੱਡੇ ਸ਼ਾਨਦਾਰ ਬਣੇ ਹੋਏ ਆ। ਆਹ ਦੇਖੋ ਕਿੱਡੇ ਖੁੱਲੇ ਖੁੱਲੇ ਪੂਰੇ ਕਮਰਿਆਂ ਜਿੱਡੇ ਜਿੱਡੇ ਬਾਥਰੂਮ ਬਣੇ ਹੋਏ ਆ। ਤੇ ਤੁਹਾਨੂੰ ਮੈਂ ਹੋਰ ਸਾਰੀ ਕੋਠੀ ਦਿਖਾਉਣਾ। ਆਹ ਦੇਖੋ ਇੱਧਰਲੇ ਪਾਸੇ ਤੁਹਾਡੇ ਆਏ ਗਏ ਮਹਿਮਾਨਾਂ ਵਾਸਤੇ, ਪ੍ਰਾਹੁਣਿਆਂ ਧਰਾਉਣਿਆਂ ਵਾਸਤੇ, ਆਹ ਦੇਖੋ ਸੇਵਾ ਕਰਨ ਵਾਸਤੇ, ਆਹ ਦੇਖੋ ਕੱਚ ਦਾ ਗੇਟ ਲੱਗਿਆ, ਉਹ ਦੇਖੋ ਏਸੀ ਲੱਗੇ ਹੋਏ ਆ। ਆਹ ਦੇਖੋ ਕਿੱਡੇ ਸ਼ਾਨਦਾਰ ਸੋਫੇ ਪਏ ਆ। ਆਹ ਦੇਖੋ ਇੱਧਰਲੇ ਪਾਸੇ ਬਾਰ ਬਣਿਆ ਹੋਇਆ, ਸ਼ਾਮ ਨੂੰ ਮਾਹੌਲ ਮਾਹੂਲ ਰੰਗੀਨ ਕਰਨ ਵਾਸਤੇ। ਇੱਧਰਲੇ ਪਾਸੇ ਅਲੱਗ ਤੋਂ ਇੱਕ ਫਰਿੱਜ, ਅਲੱਗ ਤੋਂ ਫਰਿੱਜ ਦਿੱਤੀ ਹੈ। ਹੈਂ ਹਾਂ, ਇਹ ਇੱਕ ਤਰ੍ਹਾਂ ਦੀ ਛੋਟੀ ਕਿਚਨ ਹੀ ਆ ਵੀ ਜਿੱਥੇ ਤੁਸੀਂ ਸਰਵ ਕਰ ਸਕਦੇ ਆ, ਬਣਿਆ ਬਣਾਇਆ ਰੈਡੀਮੇਡ ਖਾਣਾ ਸਰਵ ਕਰ ਸਕਦੇ ਆ ਇੱਥੋਂ ਤੁਸੀਂ, ਠੀਕ ਆ ਕਿ ਨਹੀਂ? ਆਹ ਦੇਖੋ ਇੱਥੇ ਐਂ ਪੈਗ ਪੁੱਗ ਬਣਾਉਣ ਨੂੰ ਵੀ, ਬਣਾ ਕੇ ਐਂ ਫੜਾਉਣ ਨੂੰ, ਐਵੇਂ ਸਿਸਟਮ ਪੂਰਾ ਯਾਰ ਦਾ ਘੈਂਟ ਬਣਾਇਆ ਹੋਇਆ ਯਾਰ ਜੁਗਾੜਮੈਂਟ। ਤੁਹਾਨੂੰ ਮੈਂ ਚੱਲ ਆਪਾਂ ਤੁਹਾਨੂੰ ਪ੍ਰੀਤ ਤਾਂ ਚੱਲੀਏ, ਇੱਥੇ ਪਰਿਵਾਰ ਨਾਲ ਬੈਠ ਕੇ ਐਲ ਸੀ ਡੀ ਸ਼ਾਨਦਾਰ, ਮਤਲਬ ਜੋ ਵੀ ਚੀਜ਼ ਇੱਥੇ ਲੱਗੀ ਹੋਈ ਆ ਨਾ, ਉਹ ਸਾਰੀ ਦੀ ਸਾਰੀ ਐਨ ਵਨ ਤੁਹਾਨੂੰ ਉਹੀ ਮਿਲ ਜਾਣੀ ਆ। ਪੱਥਰ ਪੂਰਾ ਬਹੁਤ ਸ਼ਾਨਦਾਰ ਪੱਥਰ ਲੱਗਿਆ, ਲਾਇਆ ਵੀ ਹੈ ਜਿਹੜੇ ਮਿਸਤਰੀ ਨੇ, ਦੇਖਣ ਨੂੰ ਲੱਗਦਾ ਹੋਊਗਾ ਪਰ ਮਸਲਾ ਨਹੀਂਗਾ ਵੀ ਕੋਈ ਬੰਦਾ ਵੀ ਇਹਦੇ ਉੱਤੇ ਮਹਿਸੂਸ ਕਰ ਜਾਵੇ ਵੀ ਪੱਥਰ ਦੋ ਆ ਕਿ ਇੱਕ ਆ। ਆਹ ਦੇਖੋ ਆਹ ਕਿੱਡਾ ਸ਼ਾਨਦਾਰ ਪੱਥਰ ਲੱਗਿਆ ਹੋਇਆ। ਆਹ ਦੇਖ ਸਾਊਥ ਵਾਲਾ ਪੱਥਰ ਲੱਗਿਆ ਹੋਇਆ ਪ੍ਰੀਤ। ਉੱਪਰਲੇ ਪਾਸੇ ਆ ਜਾਓ, ਉੱਪਰਲੇ ਪਾਸੇ ਤੁਹਾਨੂੰ ਦਿਖਾ ਦਿੰਨਾ ਉੱਪਰਲੇ ਪਾਸਿਓਂ ਕੋਠੀ। ਫਿਰ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਇਸ ਕੋਠੀ ਦੀ ਸਿਕਿਉਰਿਟੀ ਲਈ ਕੈਮਰੇ ਬਹੁਤ ਸ਼ਾਨਦਾਰ ਕੈਮਰੇ ਲਾਏ ਹੋਏ ਆ ਬਾਈ ਹੁਣਾਂ ਦੇ, ਤੇ ਉਹ ਕੈਮਰੇ ਸਭ ਕੁਝ, ਇੱਕ ਕੈਮਰਾ ਵੀ ਨਹੀਂ ਲਾਉਣਾ, ਕੈਮਰਾ ਵੀ ਤੁਹਾਨੂੰ ਉਵੇਂ ਮਿਲ ਜਾਣਾ। ਆਹ ਦੇਖੋ ਆਹ ਕਿੱਡਾ ਕਮਰਾ, ਇਹਦਾ ਬਾਥਰੂਮ ਜੇ ਤੁਹਾਨੂੰ ਦਿਖਾਵਾਂ ਤਾਂ ਤੁਹਾਨੂੰ ਐਂ ਲੱਗੂ, ਉਹ ਦੇਖੋ ਏਸੀ ਲੱਗਿਆ ਹੋਇਆ ਇਸ ਕਮਰੇ ਦੇ ਵਿੱਚ ਵੀ। ਆਹ ਜੇ ਬਾਥਰੂਮ ਤੁਹਾਨੂੰ ਦਿਖਾਵਾਂ ਨਾ ਤੇ ਤੁਸੀਂ ਕਹੋਗੇ ਵੀ ਵੀ ਬੰਦਾ ਇੱਥੇ ਕ੍ਰਿਕਟ ਖੇਡ ਲਵੇ, ਏਡਾ ਵੱਡਾ ਬਾਥਰੂਮ ਬਣਿਆ ਹੋਇਆ, ਜਿੱਡਾ ਕਮਰਾ ਓਡਾ ਹੀ। ਆਹ ਦੇਖੋ, ਇੱਧਰ ਬਾਲਕੋਨੀ ਬਣੀ ਹੋਈ ਆ। ਬਾਲਕੋਨੀ ਹਰੇਕ ਕਮਰੇ ਨੂੰ ਤੁਹਾਡੇ ਨੂੰ ਬਾਲਕੋਨੀ ਆ। ਬਾਲਕੋਨੀ ਦੇ ਵਿੱਚੋਂ ਖੜਿਆਂ ਨੂੰ ਤੁਹਾਨੂੰ ਆ ਐਡਾ ਸ਼ਾਨਦਾਰ ਨਜ਼ਾਰਾ ਸਾਹਮਣੇ ਆਉਂਦਾ, ਸ਼ਾਨਦਾਰ। ਸਾਡਾ ਤੁਹਾਡੀ ਕੋਠੀ ਦਾ ਫਰੰਟ, ਤੁਹਾਡਾ ਬਾਗ ਤੁਹਾਨੂੰ ਦਿਸ ਰਿਹਾ। ਸਾਹਮਣੇ ਵਾਲੇ ਪਾਸੇ ਆ ਪਾਰਕ ਬਣਾਤਾ। ਵੈਸੇ ਇੱਥੇ ਪੂਲ ਡਿਜ਼ਾਈਨ ਕੀਤਾ ਸੀ ਪਹਿਲਾਂ ਇਸ ਥਾਂ ਤੇ। ਆਜੋ ਪ੍ਰੀਤ, ਹੋਰ ਕਮਰੇ ਦਿਖਾ ਦਈਏ ਬਾਈ। ਆਜੋ, ਆਪਾਂ ਬਾਥਰੂਮ ਦਿਖਾਤਾ, ਆ ਕਮਰਾ ਦਿਖਾਤਾ। ਥੋੜਾ ਜਿਹਾ ਉਲਝਦਾ ਆ ਬੰਦਾ, ਹਨਾ ਪ੍ਰੀਤ? ਇਹ ਇੱਥੇ ਬੈਠ ਕੇ ਆ ਦੇਖੋ, ਆਹ ਕਿੱਡੀ ਸ਼ਾਨਦਾਰ ਬਾਲਕੋਨੀ ਆ, ਆਹ ਕਿੱਡਾ ਆਹ ਸ਼ਾਨਦਾਰ ਚੀਜ਼ ਬਣੀ ਆ ਇੱਥੇ। ਇੱਥੇ ਸਿਆਲਾਂ 'ਚ ਧੁੱਪੇ ਧਾਪੇ ਬੈਠਣ ਨੂੰ, ਇੱਥੇ ਅੱਗ ਉੱਗ ਬਾਲ ਕੇ ਧੂਣੀ ਧਾਣੀ ਸੇਕਣ ਨੂੰ, ਜਾਂ ਮੀਂਹ ਪੈਂਦੇ ਦਾ ਆਨੰਦ ਲੈਣ ਵਾਸਤੇ ਇੱਥੇ ਬੈਠ ਕੇ। ਆਹ ਦੇਖੋ, ਇਸ ਥਾਂ ਤੇ ਬੈਠ ਕੇ ਮੀਂਹ ਪੈਂਦੇ ਦਾ ਆਨੰਦ ਲੈਣ ਵਾਸਤੇ ਕਿੱਡਾ ਸ਼ਾਨਦਾਰ ਬਣਿਆ ਹੋਇਆ। ਆਜੋ ਅੱਗੇ ਆਉਣੇ, ਅੱਗੇ ਵੀ ਤੁਹਾਨੂੰ ਦਿਖਾਉਣਾ। ਇਹ ਇਹ ਆ ਆ ਪੂਜਾ ਰੂਮ ਬਣਿਆ ਹੋਇਆ। ਇਹ ਮੇਰੇ ਜੁੱਤੇ ਪਾਏ ਹੋਏ ਆ, ਇਸ ਕਰਕੇ ਮੈਂ ਅੰਦਰ ਨਹੀਂ ਜਾਊਂਗਾ। ਆ ਪੂਜਾ ਰੂਮ ਬਣਿਆ ਹੋਇਆ। ਮਾੜਾ ਜਿਹਾ ਪ੍ਰੀਤ, ਤੇਰੇ ਜੁੱਤੇ ਲਾਏ ਹੋਏ ਆ ਪੁੱਤ, ਤੂੰ ਦਿਖਾ ਦੇ। ਠੀਕ ਆ। ਆ ਆ ਆ ਪੂਜਾ ਰੂਮ ਬਣਿਆ, ਇਸੇ ਕਰਕੇ ਸਾਹਮਣੇ ਇਹਦੇ ਬਾਬੇ ਦੀ ਫੋਟੋ ਲਾਤੀ। ਬਾਬੇ ਦੀ ਫੋਟੋ ਵੀ ਨਹੀਂ ਲਾਉਣਗੇ ਬਾਈ ਹੁਣੀ। ਇਹ ਆ ਇੱਕ ਬੈੱਡਰੂਮ ਆ। ਇਸ ਬੈੱਡਰੂਮ ਨੂੰ ਫਿਰ ਅਲੱਗ ਤੋਂ ਆ ਦੇਖ, ਇਸ ਕਮਰੇ ਦੇ ਵਿੱਚ ਫਿਰ ਏਸੀ ਲੱਗਿਆ ਹੋਇਆ ਪ੍ਰੀਤ। ਦੇਖ, ਇਸ ਕਮਰੇ 'ਚ ਫਿਰ ਅਲੱਗ ਤੋਂ ਏਸੀ ਲੱਗਿਆ ਹੋਇਆ। ਇਸ ਕਮਰੇ ਨੂੰ ਫਿਰ ਬਾਲਕੋਨੀ ਦਿੱਤੀ ਆ। ਦੇਖੋ, ਹਰੇਕ ਕਮਰੇ ਨੂੰ ਬਾਲਕੋਨੀ, ਹਰੇਕ ਕਮਰੇ ਨੂੰ, ਹਰੇਕ ਕਮਰੇ ਨੂੰ ਬਾਥਰੂਮ, ਹਰੇਕ ਕਮਰੇ ਨੂੰ ਬਾਲਕੋਨੀ। ਆ ਜਾ ਪੁੱਤ, ਅੰਦਰ ਆ ਜਾ, ਅੰਦਰ ਆ ਜਾ। ਇਹ ਇਸ ਕਮਰੇ ਇਸ ਇਸ ਲਈ ਫਿਰ ਕਿੱਡਾ ਬਾਥਰੂਮ ਬਣਿਆ ਹੋਇਆ। ਆ ਦੇਖੋ, ਕਿੱਡਾ ਸ਼ਾਨਦਾਰ ਸ਼ਾਨਦਾਰ ਬਾਥਰੂਮ ਬਣਿਆ ਹੋਇਆ। ਆ ਜਾਓ, ਫਿਰ ਚੱਲਦੇ ਹਾਂ। ਹੁਣ ਮੈਨੂੰ ਫੇਰ ਨਹੀਂ ਸਮਝ ਆਉਂਦੀ ਆਪਾਂ ਕਿੱਧਰਲੇ ਪਾਸਿਓਂ ਨਿਕਲੇ ਸੀ। ਇੱਧਰ ਸੀ, ਹਾਂ, ਇੱਧਰ ਆਇਆ ਫਿਰ। ਇੱਧਰ ਡਾਇਰੈਕਸ਼ਨ ਆਈਆਂ ਘੁੰਮ ਜਾਂਦੀਆਂ ਬੰਦੇ ਦੀਆਂ, ਹਨਾ। ਆਹ ਦੇਖੋ, ਆਹ ਬੈੱਡਰੂਮ ਬਣ ਗਿਆ। ਇਹਦੇ ਵਿੱਚ ਜਿਹੜਾ ਇਹਨੂੰ ਬਾਥਰੂਮ ਦਿੱਤਾ, ਉਹ ਬਾਥਰੂਮ ਉਧਰਲੇ ਕਮਰੇ ਤੋਂ ਅਲੱਗ ਆ। ਉਹ ਇੱਕ ਬਾਥਰੂਮ ਨਹੀਂਗਾ। ਉਧਰਲੇ ਕਮਰੇ ਵਾਲਾ ਬਾਥਰੂਮ ਆਹ ਹੈ, ਇੱਧਰਲੇ ਕਮਰੇ ਵਾਲਾ ਬਾਥਰੂਮ ਆਹ ਹੈ। ਵੀ ਐਂ ਨਹੀਂਗਾ ਵੀ ਉਧਰਲੇ ਬੰਦਾ ਵੜਿਆ ਵਾ ਤੇ ਉਹਨੇ ਅੰਦਰੋਂ ਕੁੰਡੀ ਲਾ ਲਈ ਤੇ ਇੱਧਰਲੇ ਵਾਲਾ ਕਰੀ ਜਾਂਦਾ ਕਿ ਅੰਦਰ ਕੌਣ ਆ, ਉਹ ਕੇਸ ਨਹੀਂ। ਆ ਦੇਖਿਆ, ਇਹਨੂੰ ਵੀ ਬਾਲਕੋਨੀ ਆ ਪ੍ਰੀਤ, ਇਸ ਕਮਰੇ ਨੂੰ ਵੀ ਬਾਲਕੋਨੀ ਆ। ਬਹੁਤ ਸ਼ਾਨਦਾਰ ਕੋਠੀ ਆ। ਫਿਰ ਇਹਨੂੰ ਵੀ ਬਾਲਕੋਨੀ ਦਿੱਤੀ ਹੋਈ ਆ, ਦੇਖੋ, ਬਾਹਰ ਨਿਕਲਣ ਵਾਸਤੇ। ਪ੍ਰੀਤ, ਬਾਹਰ ਨਿਕਲ ਕੇ ਮਾੜਾ ਜਿਹਾ ਉੱਪਰਲੇ ਪਾਸਿਓਂ ਕੋਠੀ ਤੇ ਜਾ ਕੇ ਦਿਖਾ ਦਈਏ, ਦੂਜੇ ਪਾਸਿਓਂ ਵੀ ਬਾਹਰਲੀ ਜ਼ਮੀਨ ਦਿਖਾ ਦਈਏ। ਆ ਜਾ।
ਆਇਆ ਆਇਆ ਆਇਆ, ਆਹ ਦੇਖ, ਆ ਜਾਓ, ਤੁਹਾਨੂੰ ਮੈਂ ਦਿਖਾ ਦਿਆਂ ਮਗਰਲੇ ਪਾਸੇ ਤੋਂ ਵੀ। ਆਹ ਦੇਖੋ, ਆਹ ਆ ਗਿਆ ਆਪਣਾ ਉਹ ਜਿਹਤੋਂ ਆਪਾਂ ਸ਼ੁਰੂ ਕੀਤਾ ਸੀਗਾ, ਆਹ ਉਹ ਆ ਗਿਆ, ਆਹ ਬੈਠਕ ਆ ਗਈ, ਆਹ ਆ ਗਿਆ ਉਹ ਸਾਰਾ ਸਿਸਟਮ। ਆਹ ਦੇਖੋ ਪ੍ਰੀਤ, ਇੱਥੇ ਥੋੜਾ ਝੋਨੇ ਦਾ ਵੀ ਤੈਨੂੰ ਪਤਾ ਲੱਗਦਾ ਹੋਊਗਾ। ਇਹ ਜਿਹੜਾ ਆਹ ਝੋਨਾ, ਆਹ ਵੱਟ ਆ, ਆਹ ਚੌਰਸ, ਆਹ ਚੌਰਸ ਵੱਟ ਵੱਟ ਦਿਸਦੀ ਆ ਤੁਹਾਨੂੰ, ਆਹ ਖਾਲ ਤੋਂ ਇੱਧਰ ਅੰਦਰਲੇ ਪਾਸੇ ਉਹ ਦਰਖਤਾਂ ਤੱਕ, ਉਹ ਉਹ ਇਹਨਾਂ ਦਾ ਇਹਨਾਂ ਇਹਨਾਂ ਦਾ ਬਾਣ ਆ, ਆਹ ਬਾਣ ਆ। ਮਤਲਬ ਇਹਦੇ ਵਿੱਚ ਤੁਸੀਂ ਕੋਈ ਡੈਰੀ ਫਾਰਮਿੰਗ ਕਰਨੀ ਆ, ਕਿਸੇ ਤਰ੍ਹਾਂ ਦਾ ਕੁਝ ਵੀ ਕਰਨਾ, ਉਹ ਤੁਹਾਨੂੰ ਮਿਲ ਜੂਗਾ। ਇੱਧਰਲੇ ਪਾਸੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਇਹ ਕਿੱਥੋਂ ਤੱਕ ਚਲੀ ਜਾਂਦੀ ਆ। ਉਹ ਦੇਖੋ, ਉਹ ਖੂੰਜੇ ਤੋਂ ਵੱਟ ਤੁਹਾਨੂੰ ਸਾਫ਼ ਨਜ਼ਰ ਆਉਂਦੀ ਹੋਊਗੀ ਵੀ ਉਹ ਵੱਟ ਹੈ। ਉਹ ਸਾਹਮਣੇ ਸਕੂਲ ਆ ਗਿਆ, ਸਕੂਲ ਹੀ ਆ ਨਾ ਪ੍ਰੀਤ, ਹਨਾ, ਸੀਨੀਅਰ ਸੈਕੰਡਰੀ ਸਕੂਲ। ਆ ਦੇਖੋ, ਇਹ ਵੱਟ ਐਵੇਂ ਐਵੇਂ ਜਾਂਦੀ ਗਾ, ਉਹ ਡੇਕਾਂ ਤੱਕ ਖਤਮ ਹੋ ਜਾਂਦੀ ਆ। ਦੋ ਸੌ ਚੌਂਹਠ ਫੁੱਟ ਦਾ ਇਹ ਫਰੰਟ ਆ ਇਸ ਦਾ। ਆ ਆ ਬਿਲਕੁਲ ਪਿੰਡ ਆ ਜਿਹੜਾ, ਪਿੰਡ ਦੇ ਨਾਲ ਲੱਗਦੀ ਜਿਹੜੀ ਸਭ ਤੋਂ ਪਹਿਲੀ ਜ਼ਮੀਨ ਸ਼ੁਰੂ ਹੁੰਦੀ ਆ ਰਕਬੇ ਦੀ, ਉਹ ਇਹ ਆ। ਇਹ ਕੋਠੀ ਦੀ ਵੀਡੀਓ ਮੈਂ ਪਿਛਲੇ ਸਾਲ ਵੀ ਪਾਈ ਸੀਗੀ। ਪਿਛਲੇ ਸਾਲ ਬਾਈ ਜੀ ਹੁਣੀ ਵੀਡੀਓ ਪਾਉਣ ਤੋਂ ਦੂਜੇ ਚੌਥੇ ਦਿਨ ਹੀ ਬਾਹਰ ਚਲੇ ਗਏ। ਅਸਲ ਦੇ ਵਿੱਚ ਜਦੋਂ ਬਾਈ ਹੁਣੀ ਬਾਹਰ ਚਲੇ ਗਏ ਤਾਂ ਉਦੋਂ ਬਾਅਦ ਕੀ ਹੋ ਗਿਆ ਪ੍ਰੋਬਲਮ ਕਿ ਬਾਈ ਹੁਣਾਂ ਨਾਲ ਕੋਈ ਬੈਠ ਕੇ ਗੱਲ ਕਰਨ ਵਾਲਾ ਕੋਈ ਹੈ ਨਹੀਂ ਸੀਗਾ। ਪ੍ਰਾਪਰਟੀ 'ਚ ਇੰਟਰਸਟ ਬਹੁਤ ਲੋਕ ਰੱਖਦੇ ਸੀਗੇ, ਤਾਂ ਉਦੋਂ ਫਿਰ ਇਹ ਪ੍ਰੋਬਲਮ ਆ ਗਈ ਕਿ ਉਦੋਂ ਕਿਸੇ ਨਾਲ ਗੱਲ ਆ ਜਿਹੜੀ ਉਹ ਸਿਰੇ ਨਹੀਂ ਲੱਗ ਸਕੀ। ਪ੍ਰੀਤ, ਪਨਾਲਿਆਂ ਵਾਲਾ ਸਿਸਟਮ ਦੇਖ, ਇੱਥੋਂ ਸਾਰੇ ਪਨਾਲਿਆਂ ਦਾ ਪਾਣੀ ਆ ਜਿਹੜਾ ਉਹ ਇੱਥੋਂ ਦੀ ਐਵੇਂ ਕਰਕੇ ਨਾ, ਆਹ ਦੇਖ, ਇੱਥੋਂ ਦੀ ਐਵੇਂ ਕਰਕੇ ਆਹ ਖੇਤ ਦੇ ਵਿੱਚ ਹੀ ਜਾਂਦਾ, ਆਹ ਦੇਖ। ਫਿਰ ਜਿਹੜੀ ਇੱਧਰ ਨਾ ਪ੍ਰੀਤ ਇੱਕ ਆਹ ਦੇਖ, ਆਹ ਖਾਲ ਖੂਲ ਦੇਖ ਕਿੰਨੇ ਪੱਕੇ ਬਣਾਏ ਹੋਏ ਆ ਬਾਈ ਹੁਣਾਂ ਦੇ, ਕਿੱਡਾ ਯਾਰ ਸ਼ੌਂਕ ਨਾਲ ਕੰਮ ਕੀਤਾ। ਆਹ ਦੇਖ, ਆਹ ਦੇਖ, ਆਹ ਬਾਣ ਨੂੰ ਪਾਣੀ ਲੱਗਣ ਵਾਸਤੇ ਜੇ ਕਿਸੇ ਨੇ ਇੱਧਰ ਬਾਗ ਲਾਉਣਾ ਜਾਂ ਡੈਰੀ ਫਾਰਮਿੰਗ ਦਾ ਕੰਮ ਕਰਨਾ ਜਾਂ ਕੋਈ ਔਰਗੈਨਿਕ ਖੇਤੀ ਦਾ ਕੰਮ ਕਰਨਾ ਘਰੇ ਜਾਂ ਕੋਈ ਹੋਰ ਕਿਸੇ ਕਿਸਮ ਦਾ ਕੰਮ ਕਰਨਾ, ਤਾਂ ਬਹੁਤ ਸ਼ਾਨਦਾਰ ਲੋਕ ਭਾਲਦੇ ਇਸ ਤਰ੍ਹਾਂ ਦੀ ਪ੍ਰਾਪਰਟੀ, ਜਿਹੜੇ ਤਰ੍ਹਾਂ ਦੀ ਪ੍ਰਾਪਰਟੀ ਆ। ਦੇਖੋ, ਸਰਚ ਲਾਈਟਾਂ ਵਗੈਰਾ ਲਾਈਆਂ, ਕੈਮਰੇ ਮਤਲਬ ਸੁਪਰ ਐਚ ਡੀ ਕੈਮਰੇ ਲੱਗੇ ਹੋਏ ਆ, ਜਿਹੜੇ ਬਹੁਤ ਟੌਪ ਕਲਾਸ ਦੀ ਕੁਆਲਿਟੀ ਦੇ ਕੈਮਰੇ ਲੱਗੇ ਹੋਏ ਆ। ਉਹ ਹਰੇਕ ਚੀਜ਼ ਮਤਲਬ ਫੁੱਲ ਸਿਕਿਉਰਿਟੀ ਸਿਸਟਮ ਇਸ ਕੋਠੀ ਦੇ ਵਿੱਚ ਲੱਗਿਆ। ਵਧੀਆ ਕੋਠੀ ਆ, ਵਧੀਆ ਇਨਸਾਨ ਦੀ ਕੋਠੀ ਆ। ਜੇ ਕੋਈ ਵੀ ਬੰਦਾ ਡੀਲ ਕਰਨੀ ਚਾਹੁੰਦਾ ਬਾਈ ਹੋਣਾ ਦੇ ਨਾਲ ਤਾਂ ਸੰਪਰਕ ਕਰ ਸਕਦੇ ਆ। ਹਾਂ, ਇੱਕ ਗੱਲ ਦੀ ਬੇਨਤੀ ਆ, ਡਾਇਰੈਕਟ ਕਾਲ ਜੇ ਬਾਈ ਚਾਂਸ ਤੁਹਾਡੀ ਨਾ ਲੱਗੇ, ਤੁਹਾਡੀ ਡਾਇਰੈਕਟ ਕਾਲ ਨਾ ਲੱਗੇ ਤਾਂ ਤੁਸੀਂ ਪਲੀਜ਼ ਐਂ ਕਰਿਓ, ਤੁਸੀਂ ਆਪਣਾ WhatsApp ਤੇ ਮੈਸੇਜ ਕਰ ਦਿਓ। ਪ੍ਰੀਤ, ਜਿੱਧਰ ਦੀ ਆਪਾਂ ਆਏ ਆ ਉਧਰਲਾ ਕੈਮਰਾ ਉਧਰਲੇ ਬੰਦ ਕਰ ਜਾਈਏ ਹਨਾ ਬਾਹਰ, ਤੇ ਉਧਰ ਦੀ ਉੱਤਰ ਚੱਲਦੇ ਆ।